ਜਨਾਬ, ਪਬਲਿਕ ਨੂੰ ਫੁੱਦੂ ਨਾ ਬਣਾਓ।
ਤੁਸੀਂ ਕਿਹਾ ਪੰਜ ਸੌ ਰੁਪਏ ਦੀ ਹੁੰਦੀ, ਅਸੀਂ ਬਾਕੀ ਕਮਿਸ਼ਨ ਖਾਂਦੇ ਆ। ਮੇਰੇ ਕੋਲ ਇੱਕ ਰਿਕਾਰਡਿੰਗ ਆਈ ਹੈ, ਸੁਣਿਓ ਸਾਰੇ ਧਿਆਨ ਨਾਲ। ਫਿਰ ਆਪਾਂ ਇਹ ਰਿਕਾਰਡਿੰਗ ਵਾਲੇ ਬੰਦੇ ਨੂੰ ਫੋਨ ਕਰਕੇ ਪੂਰਾ ਅੱਜ ਇਹਦੇ ਕੋਲ ਲਾਈਵ ਗੱਲਬਾਤ ਕਰਾਂਗੇ ਕਿ ਜਿਹੜੇ ਆ ਲੋਕ ਘਰਾਂ 'ਚ ਬਹਿ ਕੇ ਬੋਲ ਕੇ ਸੋਚਦੇ ਨੇ ਕਿ ਅਸੀਂ ਢਾਲਾਂਗੇ।
ਅਸੀਂ ਪੰਜ ਕਰੋੜ ਲਾ ਕੇ ਡਾਕਟਰ ਬਣੇ, ਮਰੀਜ਼ਾਂ ਤੋਂ ਕਮਿਸ਼ਨ ਖਾਵਾਂਗੇ। ਬੇਸ਼ਰਮੀ ਤੇ ਉਤਰਿਆ ਡਾਕਟਰ Anmol Kawatra ਨੇ ਇੰਜ ਕਰਾਈ ਬੋਲਤੀ ਬੰਦ ਅਤੇ ਬਣਾਈ ਰੇਲ। ਦੱਸ ਦਈਏ ਕਿ Anmol Kawatra ਉਹ ਨਾਮ ਹੈ ਜਿਸ ਤੋਂ ਕੋਈ ਜਾਣ ਪਹਿਚਾਣ ਦਾ ਮੁਹਤਾਜ ਨਹੀਂ ਹੈ। ਅਨਮੋਲ ਨੇ ਸਮਾਜ ਸੇਵਾ ਕਰਨ ਲਈ ਆਪਣੀ ਕਾਮਯਾਬੀ ਗਾਇਕ ਦੇ ਕਰੀਅਰ ਛੱਡਿਆ ਸੀ ਤੇ ਇਸ ਸਮੇਂ ਉਹ ਆਪਣੀ ਐਨਜੀਓ ਇੱਕ ਜ਼ਰੀਆ ਰਾਹੀਂ ਸਮਾਜ ਭਲਾਈ ਦੇ ਕੰਮ ਕਰ ਰਿਹਾ ਹੈ। ਇਸ ਤੋਂ ਇਲਾਵਾ ਅਨਮੋਲ ਨੂੰ ਉਸ ਦੀ ਬੇਬਾਕੀ ਲਈ ਵੀ ਜਾਣਿਆ ਜਾਂਦਾ ਹੈ। ਪਰ ਹਾਲ ਹੀ 'ਚ ਇੱਕ ਡਾਕਟਰ ਨੇ Anmol Kawatra ਤੇ ਬੇਹੱਦ ਸੰਗੀਨ ਇਲਜ਼ਾਮ ਲਾਉਂਦੇ ਹੋਏ ਉਸ ਨੂੰ ਫਰੋਡ ਕਰਾਰ ਦਿੱਤਾ ਤੇ ਕਿਹਾ ਕਿ ਉਹ ਲੋਕਾਂ ਨੂੰ ਬੇਵਕੂਫ ਬਣਾਉਣਾ ਬੰਦ ਕਰੇ। ਆਓ ਜਾਣਦੇ ਹਾਂ ਕਿ ਕੀ ਹੈ ਪੂਰਾ ਮਾਮਲਾ। ਬੀਤੇ ਦਿਨੀ Anmol Kawatra Instagram ਤੇ ਲਾਈਵ ਹੋਏ ਸੀ। ਇਸ ਦੌਰਾਨ ਉਸਨੇ ਇੱਕ ਡਾਕਟਰ ਦੀ ਕਾਲ ਰਿਕਾਰਡਿੰਗ ਸੁਣਾਈ ਜੋ ਕਿ ਅਨਮੋਲ ਤੇ ਸੰਗੀਨ ਇਲਜ਼ਾਮ ਲਗਾ ਰਹੇ ਸੀ। ਇਸ ਡਾਕਟਰ ਦੀਆਂ ਗੱਲਾਂ ਤੋਂ ਹੀ ਲਾਲਚ ਦੀ ਬੂ ਆਉਂਦੀ ਹੈ। ਉਸਨੇ ਬੇਸ਼ਰਮੀ ਦੇ ਲਹਿਜੇ 'ਚ ਕਿਹਾ ਕਿ ਇੱਕ ਆਦਮੀ ਪੰਜ ਕਰੋੜ ਲਾ ਕੇ ਡਾਕਟਰ ਬਣਦਾ ਹੈ ਤਾਂ ਕੀ ਉਹ ਮਰੀਜ਼ਾਂ ਤੋਂ ਕਮਿਸ਼ਨ ਨਹੀਂ ਖਾ ਸਕਦਾ? ਇਹ ਉਹ ਡਾਕਟਰ ਸੀ ਜਿਸ ਨੇ ਕੁਝ ਦਿਨ ਪਹਿਲਾਂ ਇੱਕ ਗਰੀਬ ਔਰਤ ਨੂੰ ਅਲਟਰਾਸਾਊਂਡ ਕਰਵਾਉਣ ਲਈ ਕਿਹਾ ਤੇ ਪਰਚੀ ਤੇ ਅਲਟਰਾਸਾਊਂਡ ਦੀ ਕੀਮਤ ਪੰਜ ਹਜ਼ਾਰ ਰੁਪਏ ਲਿਖੀ, ਜਦਕਿ ਅਨਮੋਲ ਦਾ ਕਹਿਣਾ ਸੀ ਕਿ ਅਸਲ 'ਚ ਅਲਟਰਾਸਾਊਂਡ ਸੋਲਾਂ ਸੌ ਰੁਪਏ 'ਚ ਹੋ ਜਾਂਦਾ ਹੈ। ਮਹਿਲਾ ਦਾ ਇਹ ਵੀਡੀਓ ਕਾਫੀ ਚਰਚਾ 'ਚ ਰਿਹਾ, ਜਿਸ ਤੋਂ ਬਾਅਦ ਉਸ ਡਾਕਟਰ ਨੇ ਅਨਮੋਲ ਨੂੰ ਮੈਸੇਜ ਭੇਜ ਕੇ ਖਰੀਆਂ ਖਰੀਆਂ ਸੁਣਾਈਆਂ। ਇਸ ਤੋਂ ਬਾਅਦ ਅਨਮੋਲ ਨੇ ਇਸ ਡਾਕਟਰ ਦੀ ਬੋਲਤੀ ਕਿਵੇਂ ਬੰਦ ਕੀਤੀ, ਉਹ ਵੀਡੀਓ ਤੁਹਾਨੂੰ ਅਸੀਂ ਅੱਗੇ ਦਿਖਾਵਾਂਗੇ ਲਾਸਟ ਦੇ ਵਿੱਚ। ਸੋ ਵੀਡੀਓ ਦੇ ਆਖਿਰ ਤੱਕ ਬਣੇ ਰਹੋ। ਸੋ ਦੱਸ ਦਈਏ ਕਿ ਕਾਬਲੇ ਗੌਰ ਹੈ ਕਿ Anmol Kawatra ਅਕਸਰ ਆਪਣੇ ਵੀਡੀਓਜ਼ 'ਤੇ ਸਿਹਤ ਸਿਸਟਮ ਤੇ ਸਵਾਲ ਉਠਾਉਂਦੇ ਰਹਿੰਦੇ ਹਨ। ਉਹ ਕਹਿੰਦਾ ਹੈ ਕਿ ਉਸ ਨੇ ਗਰਾਊਂਡ ਲੈਵਲ ਤੇ ਕੰਮ ਕੀਤਾ ਹੈ ਤੇ ਉਸ ਨੂੰ ਪਤਾ ਹੈ ਕਿ ਕਈ ਡਾਕਟਰ ਮਰੀਜ਼ਾਂ ਨੂੰ ਕਿਸ ਤਰ੍ਹਾਂ ਲੁੱਟਦੇ ਹਨ। ਇਹੀ ਨਹੀਂ, ਉਹ ਸਮੇਂ-ਸਮੇਂ ਤੇ ਪੰਜਾਬ ਸਰਕਾਰ ਤੇ ਵੀ ਤਿੱਖੇ ਤੰਜ ਕੱਸਦਾ ਹੈ। ਸੋ ਆਓ ਬਾਕੀ ਲੈ ਚੱਲਦੇ ਹਾਂ ਤੁਹਾਨੂੰ Anmol Kawatra ਦੀ ਉਸ ਵੀਡੀਓ ਵੱਲ ਜਿਸ ਦੇ ਵਿੱਚ ਉਸ ਨੇ ਡਾਕਟਰ ਦੀ ਰੇਲ ਬਣਾਈ। ਸੋ ਵੀਡੀਓ ਦੇਖਣ ਤੋਂ ਬਾਅਦ ਆਪਣੇ ਰਾਏ, ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜਰੂਰ ਸਾਂਝੇ ਕਰਿਓ ਅਤੇ ਬਾਕੀ ਤੁਹਾਡਾ ਇਸ ਡਾਕਟਰ ਬਾਰੇ ਕੀ ਕਹਿਣਾ ਹੈ ਉਹ ਜਰੂਰ ਆਪਣੇ ਰਾਏ ਸਾਨੂੰ ਦਿਓ। ਮਿਲਦੇ ਹਾਂ ਇੱਕ ਹੋਰ ਵੀਡੀਓ ਦੇ ਨਾਲ, ਇੱਕ ਹੋਰ ਵੱਡੀ ਜਾਣਕਾਰੀ ਦੇ ਨਾਲ। ਉਦੋਂ ਤੱਕ ਦੇ ਲਈ ਧੰਨਵਾਦ।
ਜਨਾਬ, ਪਬਲਿਕ ਨੂੰ ਫੁੱਦੂ ਨਾ ਬਣਾਓ।
ਤੁਸੀਂ ਕਿਹਾ ਪੰਜ ਸੌ ਰੁਪਏ ਦੀ ਹੁੰਦੀ, ਅਸੀਂ ਬਾਕੀ ਕਮਿਸ਼ਨ ਖਾਂਦੇ ਆ। ਮੇਰੇ ਕੋਲ ਇੱਕ ਰਿਕਾਰਡਿੰਗ ਆਈ ਹੈ, ਸੁਣਿਓ ਸਾਰੇ ਧਿਆਨ ਨਾਲ। ਫਿਰ ਆਪਾਂ ਇਹ ਰਿਕਾਰਡਿੰਗ ਵਾਲੇ ਬੰਦੇ ਨੂੰ ਫੋਨ ਕਰਕੇ ਪੂਰਾ ਅੱਜ ਇਹਦੇ ਕੋਲ ਲਾਈਵ ਗੱਲਬਾਤ ਕਰਾਂਗੇ ਕਿ ਜਿਹੜੇ ਆ ਲੋਕ ਘਰਾਂ 'ਚ ਬਹਿ ਕੇ ਬੋਲ ਕੇ ਸੋਚਦੇ ਨੇ ਕਿ ਅਸੀਂ ਢਾਲਾਂਗੇ। ਗੱਲ ਢਾਣ ਦੀ ਨਹੀਂ ਕਿ ਗੱਲ ਸੱਚਾਈ ਦੀ ਹੈ। ਮੈਂ ਕੋਈ ਇਹ ਨਹੀਂ ਕਹਿੰਦਾ ਕਿ ਮੈਂ ਜੋ ਬੋਲਦਾ ਵੀਡੀਓ 'ਚ ਸਾਰਾ ਕੁਝ ਠੀਕ ਹੈ, ਇਦਾਂ ਹੀ ਕਰੋ। ਹੋ ਸਕਦਾ ਕਿਤੇ ਕਿਤੇ ਮੈਂ ਵੀ ਗਲਤ ਹੋਵਾਂ, ਪਰ ਹਾਂ ਉਹ ਆ ਕੇ ਡਿਸਕਸ ਕਰਨਾ ਪੈਣਾ, ਘਰ ਬਹਿ ਕੇ ਨਹੀਂ ਆਪਾਂ ਮੇਰਾ ਖੁਲਾਸਾ ਕਰ ਸਕਦੇ। ਆ ਪਹਿਲਾਂ ਆਹ ਸੁਣੋ।
ਜਨਾਬ, ਪਬਲਿਕ ਨੂੰ ਫੁੱਦੂ ਨਾ ਬਣਾਓ। ਡਾਕਟਰ ਨੂੰ ਇੱਕ ਨੂੰ ਐਮ ਬੀ ਬੀ ਐਸ ਕਰਨ ਲਈ ਕਰੋੜ ਰੁਪਈਆ ਲੱਗਦਾ ਤੇ ਐਮ ਡੀ ਕਰਨ ਲਈ ਘੱਟੋ ਘੱਟ ਪੰਜ ਕਰੋੜ ਰੁਪਈਆ ਲੱਗ ਜਾਂਦਾ, ਠੀਕ ਹੈ ਜੀ। ਜੇ ਉਹਨੇ ਪੰਜ ਹਜ਼ਾਰ ਰੁਪਇਆ ਲਿਖ ਦਿੱਤਾ ਤੇ ਕੋਈ ਆਫਤ ਨਹੀਂ ਆ ਗਈ, ਠੀਕ ਹੈ ਜੀ। ਰਹੀ ਗੱਲ ਤੁਸੀਂ ਕਹਿੰਦੇ ਸੀ ਸੋਲਾਂ ਸੌ ਦੀ ਕਰਾਉਂਦੇ ਆ, ਉਹਦਾ ਰੇਟ ਸੋਲਾਂ ਸੌ ਰੁਪਈਆ ਹੈ ਹੀ ਨਹੀਂ। ਉਹਦਾ ਰੇਟ ਹੀ ਪੰਜ ਸੌ ਤੋਂ ਲੈ ਕੇ ਅੱਠ ਸੌ ਤਾਈਂ ਹੈ, ਜ਼ਿਆਦਾ ਜ਼ਿਆਦਾ ਬਾਰਾਂ ਹਜ਼ਾਰ ਰੁਪਈਆ ਲੱਗਦਾ। ਫਿਰ ਤੁਹਾਡੇ ਵਿੱਚ ਉਹਨਾਂ 'ਚ ਫਰਕ ਕੀ ਹੈ? ਤੁਸੀਂ ਐਨਜੀਓ ਚਲਾ ਰਹੇ ਆ, ਕੋਈ ਡਿਗਰੀ ਡਿਪਲੋਮਾ ਨਹੀਂ ਕੀਤਾ, ਦੁਨੀਆ ਨੂੰ ਫੁੱਦੂ ਬਣਾ ਰਹੇ ਆ, ਅਹ, ਪਾ ਦਿੰਦੇ ਫੇਸਬੁੱਕ ਤੇ ਇੰਸਟਾਗ੍ਰਾਮ ਤੇ। ਉਹ ਡਾਕਟਰ ਦਾ ਫੁੱਦੂ ਨਹੀਂ ਬਣਾਇਆ ਨਾ, ਫੁੱਦੂ ਤੁਸੀਂ ਬਣਾ ਰਹੇ ਆ ਪਬਲਿਕ ਨੂੰ, ਡਾਕਟਰ ਨਹੀਂ ਬਣਾ ਰਿਹਾ।
ਦੂਜੀ ਸੁਣੋ।
ਪਬਲਿਕ ਨੂੰ ਸ਼ੋਅ ਕਰ ਦਿੰਦੇ ਕੈਮਰਾ ਲਾ ਕੇ ਫੇਸਬੁੱਕ ਤੇ ਪਾ ਕੇ, ਜੀ ਅਸੀਂ ਬਹੁਤ ਭਲਾਈ ਕਰ ਰਹੇ ਹਾਂ, ਅਸੀਂ ਬੜਾ ਵਧੀਆ ਕੰਮ ਕਰ ਰਹੇ ਹਾਂ ਜੀ, ਸਾਡੇ ਵਰਗਾ ਕੋਈ ਭਲਾ ਬੰਦਾ ਹੀ ਨਹੀਂ ਹੈਗਾ। ਤੁਸੀਂ ਕੀ ਕਰ ਰਹੇ ਹੋ?
ਉਹ ਵੀਡੀਓ ਵੀ ਇੱਥੇ ਚੱਲ ਰਹੀ ਹੋ।
ਤੁਸੀਂ ਨਹੀਂ ਕਮਿਸ਼ਨ ਰੱਖੀ ਹੋਈ ਉੱਥੇ, ਤੁਸੀਂ ਵੀ ਤਾਂ ਇਹੀ ਕੰਮ।
ਆ ਜਿਹੜੀ ਵੀਡੀਓ ਦੀ ਡਾਕਟਰ ਗੱਲ ਕਰ ਰਿਹਾ, ਆਹੀ ਵੀਡੀਓ ਹੈ। ਆ ਮੈਂ ਵੀਡੀਓ ਪਾਈ ਸੀ ਥੋੜੇ ਦਿਨ ਪਹਿਲਾਂ ਨਾ, ਜਿਹਦੇ ਵਿੱਚ ਮੈਂ ਦੱਸਿਆ ਸੀਗਾ ਡਾਕਟਰ ਨੇ ਸਕੈਨ ਲਿਖ ਕੇ ਦਿੱਤੀ ਹੈ ਤੇ ਉਸ ਸਕੈਨ ਦੀ ਕੀਮਤ ਹੈਗੀ ਸੋਲਾਂ ਸੌ ਰੁਪਏ, ਡਾਕਟਰ ਨੇ ਲਿਖਤਾ ਪੰਜ ਹਜ਼ਾਰ, ਤੇ ਪਤਾ ਨਹੀਂ ਕਿਸੇ ਨੂੰ ਮਿਰਚਾਂ ਲੜ ਗਈਆਂ ਬਹੁਤ ਜ਼ਿਆਦਾ ਤੇ ਉਹਨੇ ਮੈਨੂੰ ਰਿਕਾਰਡਿੰਗ ਭੇਜਤੀ। ਇਹ ਬਾਈ ਜੀ ਨਾਲ ਮੈਂ ਹੁਣ ਡਾਇਰੈਕਟ ਤੁਹਾਡੇ ਮੂਹਰੇ ਫੋਨ ਤੇ ਗੱਲ ਕਰਾਂਗਾ, ਠੀਕ ਹੈ? ਪਹਿਲਾਂ ਰਿਕਾਰਡਿੰਗਾਂ ਸੁਣ ਲਈਆਂ, ਫਿਰ ਸੁਣਾ ਦੂੰਗਾ। ਪਹਿਲਾਂ ਆਪਾਂ ਬਾਈ ਜੀ ਨਾਲ ਗੱਲ ਕਰਦੇ ਹਾਂ, ਇਹ ਕੌਣ ਨੇ ਪਹਿਲਾਂ ਇਹ ਪੁੱਛਦੇ ਹਾਂ।
ਹੈਲੋ,
ਸਰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ ਤੁਸੀਂ ਡਾਕਟਰ ਸਾਹਿਬ ਬੋਲ ਰਹੇ ਹੋ ਜੀ?
ਜੀ ਬੋਲ ਰਹੇ ਜੀ।
ਸਰ ਮੈਂ ਨਾ ਇੱਕ ਸੀਟੀ ਐਬਡੋਮਨਲ ਕਰਾਣੀ ਸੀਗੀ ਜੀ, ਇਹ ਕਿੰਨੇ ਦੀ ਹੁੰਦੀ ਸਰ, ਕਿੱਥੋਂ ਹੋਏਗੀ?
ਸਿਟੀ?
ਹਾਂਜੀ, ਸੀਟੀ ਐਬਡੋਮਨਲ ਸਰ।
ਅੱਛਾ ਜੀ, ਤੁਸੀਂ ਆਣ ਕੇ ਚੈੱਕ ਕਰਾਓਗੇ, ਉਸ ਤੋਂ ਬਾਅਦ ਹੀ ਮੈਂ ਦੱਸ ਪਾਊਂਗਾ ਜੀ।
ਨਹੀਂ ਸਰ, ਤੁਹਾਡੀ ਨਾ ਕੋਈ ਵੀਡੀਓ ਦੇਖੀ ਸੀ ਜਿਹਦੇ ਵਿੱਚ ਤੁਸੀਂ ਕਹਿ ਰਹੇ ਸੀ ਸੋਲਾਂ ਸੌ ਤੋਂ ਵੀ ਸਸਤੀ ਹੁੰਦੀ ਹੈ ਕੋਈ ਅਨਮੋਲ ਜੀ ਨੇ,
ਨਹੀਂ, ਸਿਟੀ ਤੁਸੀਂ ਲਿਖਿਆ, ਤੁਸੀਂ ਆਪਣੀ ਪਹਿਲਾਂ ਵਰਡਿੰਗ ਦੇਖੋ ਕਿ ਜਿਹੜੀ ਤੁਸੀਂ ਫੇਸਬੁੱਕ ਤੇ ਪਾਈ ਸੀ ਉਹਦੇ 'ਚ ਸਿਟੀ ਲਿਖਿਆ ਸੀ ਕਿ ਐਬਡੋਮਨ ਅਲਟਰਾਸਾਊਂਡ ਲਿਖਿਆ ਸੀ?
ਉਹਦੇ ਤੇ ਸੀਟੀ ਐਬਡੋਮਨਲ ਲਿਖਿਆ ਜੀ। ਮੈਂ ਪਰਚੀ ਭੇਜ ਦੇਣਾ ਤੁਹਾਨੂੰ।
ਤੇ ਪਰਚੀ ਨਹੀਂ, ਤੁਸੀਂ ਜਿਹੜੀ ਲੈਂਗੁਏਜ ਬੋਲੀ ਸੀ ਮੈਂ ਉਹਦੀ ਗੱਲ ਕਰ ਰਿਹਾ।
ਸਰ ਲੈਂਗੁਏਜ 'ਚ ਮੈਂ ਸੀਟੀ ਐਬਡੋਮਨਲ ਹੀ ਕਿਹਾ ਸੀ ਸਰ।
ਜਾਣਗੇ।
ਇਹਨਾਂ ਨੂੰ ਹੋਲ ਐਬਡੋਮਨ ਦੀ ਇੱਕ ਸਕੈਨ ਲਿਖੀ ਹੈ ਸੀਟੀ।
ਥੋੜਾ ਜਿਹਾ ਨਾ ਇੰਨਾ ਦੇਖਿਆ ਕਰੋ ਕਿ ਡਾਕਟਰ ਕਿੰਨੇ ਪੈਸੇ ਲਾ ਕੇ ਡਾਕਟਰ ਬਣਦਾ।
ਸਰ ਪਹਿਲਾਂ ਮੈਂ ਜਿਹੜੀ ਗੱਲ ਕਰ ਰਿਹਾ ਆਪਾਂ ਇਹ ਤਾਂ ਕਰ ਲਈਏ, ਉਹ ਤਾਂ ਮੈਂ ਪੈਸਿਆਂ ਦੀ ਗੱਲ ਤੇ ਆਪਾਂ ਇੱਕ ਇੱਕ ਕਰਕੇ ਡਿਸਕਸ ਕਰਾਂਗੇ ਸਰ।
ਤੁਸੀਂ ਇੱਕ ਐਨਜੀਓ, listen me, listen listen me, listen me, listen me, listen me.
ਇੱਕ ਇੱਕ sir ਆਪਾਂ ਇੱਕ ਇੱਕ ਕਰਕੇ discuss ਕਰਾਂਗੇ। ਮੈਂ ਬਿਲਕੁਲ ਡਿਸਕਸ ਕਰਨ ਵਾਸਤੇ Sir ਪਹਿਲਾਂ ਇਹ ਤਾਂ ਦੱਸੋ ਸੀਟੀ ਐਬਡੋਮਨਲ ਪੰਜ ਸੌ ਰੁਪਏ ਦੀ ਹੁੰਦੀ ਕਿੱਥੋਂ ਹੈ? ਤੁਹਾਡੀ ਰਿਕਾਰਡਿੰਗ ਆਈ ਹੈ, ਮੈਨੂੰ ਦੱਸੋ ਪੰਜ ਸੌ ਰੁਪਏ ਦੀ ਹੁੰਦੀ ਕਿੱਥੋਂ?
City abdomen ਹੁੰਦੀ ਨਹੀਂ ਹੈ, ਸਿਟੀ ਐਬਡੋਮਨ ਪੰਜ ਸੌ ਦੀ ਹੁੰਦੀ ਨਹੀਂ ਹੈ।
ਤੁਸੀਂ ਕਿਹਾ ਤੁਸੀਂ ਕਿਹਾ ਪੰਜ ਸੌ ਰੁਪਏ ਦੀ ਹੁੰਦੀ, ਅਸੀਂ ਬਾਕੀ ਕਮਿਸ਼ਨ ਖਾਂਦੇ ਹਾਂ।
ਤੁਸੀਂ ਅਲਟਰਾਸਾਊਂਡ ਦੇ ਬਾਰੇ ਕਿਹਾ, ਮੈਂ ਅਲਟਰਾਸਾਊਂਡ ਕਿਹਾ ਪੰਜ ਸੱਤ ਸੌ ਅੱਠ ਸੌ ਰੁਪਏ ਦੀ ਹੁੰਦੀ।
ਸਰ ਮੈਂ ਉਸ ਵੀਡੀਓ ਦੇ ਵਿੱਚ ਸੀਟੀ ਐਬਡੋਮਨਲ ਦੀ ਗੱਲ ਕਰ ਰਿਹਾ, ਜਿਹੜੀ ਡਾਕਟਰ ਨੇ ਪੰਜ ਸੱਤ ਹਜ਼ਾਰ ਰੁਪਏ ਦੀ ਲਿਖ ਕੇ ਦਿੱਤਾ, ਉਹ ਮੈਂ ਸੋਲਾਂ ਸੌ ਦੀ ਕਰਾਨਾ। ਤੁਸੀਂ ਕਿਹਾ ਜੀ ਉਹ ਪੰਜ ਛੇ ਸੌ ਰੁਪਏ ਦੀ ਹੁੰਦੀ, ਬਾਕੀ ਤੁਸੀਂ ਕਮਿਸ਼ਨ ਖਾਂਦੇ ਹੋ। ਮੈਨੂੰ ਦੱਸੋ ਪੰਜ ਛੇ ਸੌ ਦੀ ਕਿੱਥੋਂ ਹੁੰਦੀ, ਮੈਂ ਉਹਦੇ ਕੋਲ ਕਰਾ ਲੈਣਾ।
ਮਹਾਰਾਜ, ਤੁਸੀਂ ਸਿਟੀ ਐਬਡੋਮਨ ਨਹੀਂ ਕਿਹਾ, ਤੁਸੀਂ ਜੋ ਬੋਲੀ ਵਰਡਿੰਗ, ਮੈਂ ਤੁਹਾਡੀ ਵਰਡਿੰਗ ਚੰਗੀ ਤਰ੍ਹਾਂ ਸੁਣ ਕੇ ਉਸ ਤੋਂ ਬਾਅਦ ਹੀ ਮੈਂ
ਸਰ ਤੁਸੀਂ ਵੀਡੀਓ ਦੁਬਾਰਾ ਦੇਖ ਕੇ ਮੈਨੂੰ ਬੈਕ ਕਾਲ ਕਰੋਗੇ? ਤੁਸੀਂ ਪਹਿਲਾਂ ਆਪਣੀ ਤੁਸੀਂ ਤੁਸੀਂ ਵੀਡੀਓ ਸੁਣ ਕੇ ਮੈਨੂੰ ਬੈਕ ਕਾਲ ਕਰੋਗੇ ਇੱਕ ਵਾਰੀ?
ਕਿਉਂ, ਕਿਹੜੀ ਗੱਲ ਮੈਂ ਕੋਈ ਫ੍ਰੀ ਬੈਠਾ
ਇਹ ਸਰ ਤੁਸੀਂ ਕਨਫਰਮ ਕਰੋ, ਤੁਸੀਂ ਡਾਕਟਰ ਹੋ, ਤੁਸੀਂ ਕਹਿੰਦੇ ਹੋ ਜੀ ਮੈਂ ਨਹੀਂ ਕਿਹਾ।
ਨਹੀਂ ਕਿ ਮੈਂ ਫ੍ਰੀ ਬੈਠਾ ਮੈਂ ਤੇਰੇ ਵਾਸਤੇ? ਤੂੰ ਤਾਂ ਐਨਜੀਓ ਬਣਾ ਕੇ ਲੋਕਾਂ ਨੂੰ ਲੁੱਟਣ ਲੱਗਿਆ, ਲੋਕਾਂ ਨੂੰ ਬੁੱਧੂ ਬਣਾਉਣ ਲੱਗਾ ਜੀ ਡਾਕਟਰ ਇਦਾਂ ਕਰਦੇ ਜੀ, ਡਾਕਟਰ ਇਦਾਂ ਕਰਦੇ।
ਨਹੀਂ ਫ੍ਰੀ ਫ੍ਰੀ ਨਹੀਂ ਲੁੱਟਣ ਸਰ ਤੁਸੀਂ ਕਿਵੇਂ ਕਿਵੇਂ ਲੁੱਟ ਰਹੇ ਹੋ ਸਰ?
ਪਹਿਲਾਂ ਆਪਣੀ ਅਹਿਮੀਅਤ ਦੇਖ ਤੇ ਕਿ ਤੇਰੀ ਅਹਿਮੀਅਤ ਕੀ ਹੈ, ਉਸ ਤੋਂ ਬਾਅਦ ਗੱਲ ਕਰ।
ਕਿਵੇਂ ਲੁੱਟ ਰਹੇ ਆ ਦੱਸ ਤਾਂ ਦਿਓ। ਸਰ ਤੁਹਾਡਾ ਨਾਮ ਕੀ ਹੈ?
ਮੈਂ ਤੈਨੂੰ ਵਿਜ਼ਿਟਿੰਗ ਕਾਰਡ ਭੇਜਿਆ ਆਪਣਾ।
ਨਾਮ ਤਾਂ ਦੱਸ ਦਿਓ ਸਰ।
ਹੈਲੋ, ਲੈ ਆਹ ਡਾਕਟਰ ਨੇ ਦੇਖ, ਇਹ ਡਾਕਟਰ ਪੜ੍ਹੇ ਲਿਖੇ ਐਮਬੀਬੀਐਸ ਐਮਡੀ ਡਾਕਟਰਾਂ ਦੀ ਇਹ, ਮੈਂ ਸਾਰੇ ਡਾਕਟਰਾਂ ਨੂੰ ਮਾੜਾ ਨਹੀਂ ਕਹਿੰਦਾ, ਪਰ ਇਦਾਂ ਦੇ ਗੰਦੇ ਜਿਹੜੇ ਗਿਰੇ ਹੋਏ ਇਦਾਂ ਦੇ ਡਾਕਟਰ ਜਿਨ੍ਹਾਂ ਕੋਲ ਮੇਰੇ ਵਰਗੇ, ਮੇਰੀ ਗ੍ਰੈਜੂਏਸ਼ਨ ਵੀ ਬੜੀ ਮਤਲਬ ਸਪਲੀਆਂ ਨਾਲ ਪੁਆਇੰਟਾਂ ਤੇ ਪਾਸ ਹੋ ਕੇ ਮੇਰੀ ਡਿਗਰੀ ਹੋਈ ਹੈ, ਤੇ ਉਹਨਾਂ ਨਾਲ ਇਹਨਾਂ ਪੜ੍ਹੇ ਲਿਖੇ ਡਾਕਟਰਾਂ ਕੋਲ ਗੱਲ ਨਹੀਂ ਹੋ ਰਹੀ। ਇਹ ਹੈ ਸਾਡੇ ਡਾਕਟਰਾਂ ਦਾ ਹਾਲ। ਦੇਖੋ ਫੋਨ ਕੱਟ ਗਿਆ, ਮੈਂ ਫਿਰ ਫੋਨ ਕਰੂੰਗਾ ਇਹਨੂੰ। ਨਾਮ ਨਹੀਂ ਦੱਸ ਰਿਹਾ ਮੈਨੂੰ ਆਪਣਾ। ਟਰੂ ਕਾਲਰ ਤੇ ਕੀ ਨਾਮ ਸੀ ਇਹਨਾਂ ਦਾ? ਦੇਖੋ ਵਿਚਾਰੇ ਮੈਨੂੰ ਉਮਰ ਦੇ ਲੱਗ ਰਹੇ ਨੇ, ਕੱਟਤਾ।
The number you have dialed is currently busy.
ਆ ਦੇਖੋ ਐਡੇ ਜੋਗੇ ਨੇ ਇਹ, ਇਹਨਾਂ ਦੀ ਕਹਿ ਲਓ ਕਿ ਇੱਕ ਲੈਵਲ ਹੈਗਾ। ਇਹਨਾਂ ਦੀ ਰਿਕਾਰਡਿੰਗ ਸੁਣੋ, ਮੈਨੂੰ ਫੋਨ ਕਰਕੇ ਇਹਨਾਂ ਨੇ ਭੇਜਿਆ ਕੀ ਆ, ਸੁਣੋ।
ਜਨਾਬ, ਪਬਲਿਕ ਨੂੰ ਫੁੱਦੂ ਨਾ ਬਣਾਓ। ਡਾਕਟਰ ਨੂੰ ਇੱਕ ਨੂੰ ਐਮਬੀਬੀਐਸ ਕਰਨ ਲਈ ਕਰੋੜ ਰੁਪਈਆ ਲੱਗਦਾ ਤੇ ਐਮਡੀ ਕਰਨ ਲਈ ਘੱਟੋ ਘੱਟ ਪੰਜ ਕਰੋੜ ਰੁਪਈਆ
ਨਹੀਂ ਫਿਰ ਸਾਨੂੰ ਬਿਜ਼ਨਸ ਕਰਨ ਲਈ ਵੀ ਪੰਜ ਪੰਜ ਕਰੋੜ ਰੁਪਏ ਲੱਗਦਾ ਸਾਡੀ ਫੈਕਟਰੀਆਂ ਦੇ, ਤੇ ਅਸੀਂ ਵੀ ਮਾੜੇ ਲੋਕਾਂ ਦਾ ਵਿਚਾਰੇ ਦੇ ਲੋੜਵੰਦਾਂ ਦਾ ਖੂਨ ਚੂਸ ਲਈਏ। ਇਹ ਡਾਕਟਰਾਂ ਕੋਲ ਵਧੀਆ ਗੱਲ ਕਹਿਣ ਨੂੰ ਕਿ ਕਰੋੜ ਰੁਪਏ ਲੱਗਦਾ ਜੀ ਤੇ ਉਸ ਤੋਂ ਬਾਅਦ ਅਸੀਂ ਖੂਨ ਪੀਵਾਂਗੇ ਲੋਕਾਂ ਦਾ। ਚੱਕੋ ਧਰਨਾ ਲਾਓ, ਆਵਾਜ਼ ਚੱਕੋ ਸਿਸਟਮ ਦੇ ਖਿਲਾਫ ਕਿ ਕਿਉਂ ਲੱਗਦਾ ਕਰੋੜ ਰੁਪਇਆ, ਕਿਉਂ ਲੱਗਦਾ ਪੰਜ ਕਰੋੜ ਰੁਪਇਆ। ਮੈਂ ਤੁਹਾਡੇ ਨਾਲ ਬਹਿਣਾ, ਤੁਹਾਡੇ ਨਾਲ ਧਰਨੇ ਤੇ ਬੈਠੂੰਗਾ, ਤੁਹਾਡੇ ਨਾਲ ਜਿਹੜੀ ਮਰਜ਼ੀ ਸਰਕਾਰ ਹੋਵੇ ਅੱਖਾਂ 'ਚ ਅੱਖਾਂ ਪਾ ਕੇ ਲੜੂੰਗਾ। ਬੈਠੋ, ਅੱਗੇ ਸੁਣੋ।
ਲੱਗ ਜਾਂਦਾ। ਠੀਕ ਹੈ ਜੀ। ਜੇ ਉਹਨੇ ਪੰਜ ਹਜ਼ਾਰ ਰੁਪਇਆ ਲਿਖ ਦਿੱਤਾ ਤੇ ਕੋਈ ਆਫਤ ਨਹੀਂ ਆ ਗਈ। ਠੀਕ ਹੈ ਜੀ। ਰਹੀ ਗੱਲ ਤੁਸੀਂ ਕਹਿੰਦੇ ਸੀ ਸੋਲਾਂ ਸੌ ਦੀ ਕਰਾਉਂਦੇ ਆ, ਉਹਦਾ ਰੇਟ ਸੋਲਾਂ ਸੌ ਰੁਪਇਆ ਹੈ ਹੀ ਨਹੀਂ। ਉਹਦਾ ਰੇਟ ਹੀ ਪੰਜ ਸੌ ਤੋਂ ਲੈ ਕੇ ਅੱਠ ਸੌ ਤਾਈਂ ਹੈ, ਜ਼ਿਆਦਾ ਜ਼ਿਆਦਾ ਬਾਰਾਂ ਹਜ਼ਾਰ ਰੁਪਇਆ ਲੱਗਦਾ। ਫਿਰ ਤੁਹਾਡੇ ਵਿੱਚ ਉਹਨਾਂ 'ਚ ਫਰਕ ਕੀ ਹੈ? ਤੁਸੀਂ ਐਨਜੀਓ ਚਲਾ ਰਹੇ ਆ, ਕੋਈ ਡਿਗਰੀ ਡਿਪਲੋਮਾ ਨਹੀਂ ਕੀਤਾ, ਦੁਨੀਆ ਨੂੰ ਫੁੱਦੂ ਬਣਾ ਰਹੇ ਆ, ਅਹ, ਪਾ ਦਿੰਦੇ ਫੇਸਬੁੱਕ ਤੇ ਇੰਸਟਾਗ੍ਰਾਮ ਤੇ।
ਕਿੰਨੀਆਂ ਮਿਰਚਾਂ ਲੜ ਰਹੀਆਂ ਨਾ ਕੋਈ ਡਾਕਟਰਾਂ ਨੂੰ, ਇਹ ਤਾਂ ਚੀਕਾਂ ਐਂ ਪਵਾ ਕੇ ਰੱਖੂੰਗਾ ਮੈਂ। ਮੈਂ ਇੱਕ ਵਾਰ ਗੱਲ ਵੈਸੇ ਸੋਚਦਾ, ਜਿਹੜੇ ਕੁਛ ਕੁ ਮੇਰੇ ਖਿਲਾਫ ਡੱਡੂ ਪੈ ਜਾਂਦੇ ਨੇ ਨਾ, ਹੁਣ ਮੈਨੂੰ ਸਮਝ ਆ ਰਹੀ ਹੈ ਕਿ ਕਿਉਂ ਪੈਂਦੇ ਨੇ। ਇਹ ਜਿਹੜਾ ਮੈਡੀਕਲ ਮਾਫੀਆ ਦੇ ਕੁਛ ਸੋ ਕਾਲਡ ਡਾਕਟਰ, ਕੁਛ ਜਿਨ੍ਹਾਂ ਕੋਲ ਬਰਦਾਸ਼ਤ ਨਹੀਂ ਹੋ ਰਿਹਾ ਕਿ ਅਨਮੋਲ ਇੰਨੀ ਜ਼ਿਆਦਾ ਅਵੇਅਰਨੈਸ ਕਰ ਰਿਹਾ, ਇੰਨੇ ਲੋਕ, ਇੰਨੇ ਮਰੀਜ਼ ਤਾਂ ਕਿਸੇ ਪੇਸ਼ੈਂਟ, ਕਿਸੇ ਡਾਕਟਰ ਦੀ ਓਪੀਡੀ 'ਚ ਨਹੀਂ ਹੁੰਦੇ ਜਿੰਨੇ ਸਾਡੇ ਕੋਲ ਇੱਥੇ ਆਉਂਦੇ ਨੇ। ਇਹ ਸ਼ਾਇਦ ਇਹ ਚੀਜ਼ਾਂ ਡਾਕਟਰਾਂ ਕੋਲੋਂ ਬਰਦਾਸ਼ਤ ਨਹੀਂ ਹੋ ਰਹੀਆਂ। ਇਹ ਡਾਕਟਰ ਵਿਚਾਰੇ ਮਜਬੂਰ ਹੋਏ ਪਏ ਨੇ ਕਿ ਅਨਮੋਲ ਤਾਂ ਇਦਾਂ ਲੋਕਾਂ ਨੂੰ ਅਵੇਅਰ ਕਰ ਕਰਕੇ ਕਰ ਕਰਕੇ ਸਾਡਾ ਮਾੜਾ ਧੰਦਾ ਬੰਦ ਕਰ ਦੇਗਾ। ਮੈਂ ਇੱਕ ਡਾਕਟਰਾਂ ਨੂੰ ਗੱਲ ਪੁੱਛਣਾ ਚਾਹੁੰਦਾ, ਤੁਹਾਡੀ ਓਪੀਡੀ ਫੀਸ ਕਾਹਦੇ ਲਈ ਹੁੰਦੀ ਹੈ? ਸਪੋਜ਼ ਤੁਸੀਂ ਪੰਜ ਕਰੋੜ ਰੁਪਏ ਲਾਇਆ ਐਮਡੀ ਕਰਕੇ, ਐਮਡੀ ਡਾਕਟਰ ਦੀ ਕਿੰਨੀ ਓਪੀਡੀ ਫੀਸ ਅੱਜ? ਮਿਨੀਮਮ ਟੂ ਮਿਨੀਮਮ ਹਜ਼ਾਰ ਪੰਦਰਾਂ ਸੌ ਰੁਪਏ। ਬਾਈ ਜੀ ਇੱਕ ਡਾਕਟਰ ਵੀ ਦਿਹਾੜੀ 'ਚ ਦੋ ਸੌ ਪੇਸ਼ੈਂਟ ਦੇਖਦਾ, ਕਿੰਨਾ ਪੈਸਾ ਹੋ ਗਿਆ? ਹਜ਼ਾਰ ਇੰਟੂ ਦੋ ਸੌ, ਬਾਈ ਜੀ ਵੀਹ ਹਜ਼ਾਰ ਰੁਪਏ ਦਿਹਾੜੀ ਕਮਾਉਣ ਤੋਂ ਬਾਅਦ, ਛੇ ਲੱਖ ਰੁਪਏ ਮਹੀਨਾ ਕਮਾਉਣ ਤੋਂ ਬਾਅਦ, ਪੰਜ ਕਰੋੜ ਰੁਪਏ ਲਾ ਕੇ ਛੇ ਲੱਖ ਰੁਪਏ ਮਹੀਨਾ ਕਮਾਉਣ ਤੋਂ ਬਾਅਦ ਹਜੇ ਵੀ ਤੁਹਾਨੂੰ ਇਹ ਲੱਗਦਾ ਕਿ ਤੁਹਾਨੂੰ ਕੋਈ ਕਮੀ ਹੈ?